ਅੱਜ ਸਮਾਣਾ ਨਗਰ ਕੌਂਸਲ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪ੍ਰਧਾਨ ਅਸ਼ਵਨੀ ਗੁਪਤਾ ਨੂੰ ਸਸਪੈਂਡ ਕਰ ਦਿੱਤਾ ਗਿਆ, ਪਰ ਪ੍ਰਧਾਨ ਦੀ ਨੇਮ ਪਲੇਟ ਜਿਹੜਾ ਉਤਾਰਨਾ ਹੈ, ਇਹ ਬਹੁਤ ਵੱਡਾ ਜਿਹੜਾ ਯੱਬ ਖੜਾ ਹੋ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਸ਼ਵਨੀ ਗੁਪਤਾ ਕਿਹਾ ਕਿ ਅੱਜ ਮੈਨੂੰ ਸਸਪੈਂਡ ਕੀਤਾ ਗਿਆ ਹੈ, ਪਰ ਉਹਨਾਂ ਕਿਹਾ ਕਿ ਮੈਂ ਪ੍ਰਧਾਨ ਰਹੂੰਗਾ। ਜਦੋਂ ਤੱਕ ਲੋਕਲ ਬੋਡੀ ਸੈਕਟਰੀ ਨੇ ਮੈਨੂੰ ਪ੍ਰਧਾਨਗੀ ਤੋਂ ਉਤਾਰਨ ਤੱਕ ਨੋਟਿਸ ਨਹੀਂ ਦਿੰਦੇ, ਉਦੋਂ ਤੱਕ ਮੈਂ ਉਸ ਦਾ ਇੱਕੀ ਦਿਨਾਂ ਤੱਕ ਜਿਹੜਾ ਮੈਂ ਜਵਾਬ ਦਊਂਗਾ। ਪਰ ਹਜੇ ਤੱਕ ਕਿਸੇ ਨੇ ਮੇਰੀ ਨੇਮ ਪਲੇਟ ਜਿਹੜੀ ਉਤਾਰੀ ਹੈ, ਉਸ ਨੂੰ ਹਾਈ ਕੋਰਟ ਦਾ ਰਸਤਾ ਮੈਂ ਜ਼ਰੂਰ ਦਿਖਾਊਂਗਾ। ਅੱਜ ਮੀਟਿੰਗ ਦੇ ਵਿੱਚ ਇਸ ਕਰਕੇ ਨਹੀਂ ਆਇਆ ਕਿਉਂਕਿ ਮੌਜੂਦਾ ਸਰਕਾਰ ਮੇਰੇ ਨਾਲ ਕਿਸੇ ਤਰ੍ਹਾਂ ਦਾ ਵੀ ਧੱਕਾ ਕਰ ਸਕਦੀ ਸੀ। ਪਰ ਜਦੋਂ ਪੱਤਰਕਾਰਾਂ ਨੇ ਸਮਾਣਾ ਨਗਰ ਕੌਂਸਲ ਦੇ ਪ੍ਰਧਾਨ ਨੇ ਤੇ ਈਓ ਨੇ ਗੱਲਬਾਤ ਕੀਤੀ, ਤਾਂ ਈਓ ਨੇ ਕੈਮਰੇ ਦੇ ਮੂਹਰੇ ਆਉਣ ਦੇ ਲਈ ਸਾਫ਼ ਇਨਕਾਰ ਦਿੱਤਾ ਕਿ ਮੈਂ ਤਾਂ ਉਸ ਮੀਟਿੰਗ ਦੇ ਵਿੱਚ ਹੀ ਨਹੀਂ ਸੀ। ਪਰ ਫਿਰ ਸਵਾਲ ਜਿਹੜੇ ਨੇ ਕਾਫੀ ਖੜੇ ਹੁੰਦੇ ਨੇ, ਇਹ ਪਲੇਟ ਕਿਸ ਦੀ ਸ਼ੈ ਦੇ ਉੱਤੇ ਉਤਾਰੀ ਹੋਏਗੀ, ਇਹ ਤਾਂ ਜਿਹੜਾ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅਸ਼ਵਨੀ ਗੁਪਤਾ ਦਾ ਵੀ ਕਹਿਣਾ ਇਹੀ ਹੈ ਕਿ ਮੈਂ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹਾਲੇ ਹਾਂ, ਇਸ ਤਰੀਕੇ ਦੇ ਵਿੱਚ ਕੋਈ ਵੀ ਜਿਹੜੀ ਸੱਚਾਈ ਜਿਹੜੀ ਹੈ ਕਿਸੇ ਤੋਂ ਨਹੀਂ ਲੁਕੀ, ਇਹ ਸਾਰੇ ਸ਼ਹਿਰ ਹੀ ਜਾਣਦਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼।
ਸ਼ਰਮਾ ਜੀ, ਕੋਈ ਮੈਨੂੰ ਇਹ ਪਰਸੋਂ ਏਜੰਡਾ ਆਇਆ ਸੀ ਮ- ਮੇਰੇ ਕੋਲ ਮੀਟਿੰਗ ਦਾ ਕਿ ਅੱਜ ਅਠਾਈ ਤਰੀਕ ਦੀ ਮੀਟਿੰਗ ਰੱਖੀ ਗਈ ਹੈ ਤੁਹਾਡੇ ਖਿਲਾਫ, ਅਤੇ ਉੱਥੇ ਮੈਂ ਜਾਣਾ ਠੀਕ ਨਹੀਂ ਸਮਝਿਆ, ਕਿਉਂਕਿ ਜਿਹੜੇ ਇੱਥੇ ਸੱਤਾ 'ਤੇ ਬੈਠੇ ਹੈ ਐਮ ਐਲ ਏ ਚੇਤਨ ਜੋੜਾ ਮਾਜਰਾ ਅਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਇਹਨਾਂ ਨੇ ਸਾਡੇ ਕੌਂਸਲਰ ਸਾਹਿਬਾਨ 'ਤੇ ਇੰਨਾ ਪ੍ਰੈਸ਼ਰ ਬਣਾਇਆ ਹੋਇਆ, ਅਤੇ ਮੈਂ ਇਸ ਕਰਕੇ ਉਹਨਾਂ ਨੂੰ ਆਪਣੇ ਜਿਹੜੇ ਕੌਂਸਲਰ ਸਾਹਿਬਾਨ ਹੈ, ਮੇਰੇ ਭਾਈ ਹੈ, ਉਹਨਾਂ 'ਤੇ ਮੈਂ ਨਹੀਂ ਚਾਹੁੰਦਾ ਸੀ ਕੋਈ ਪ- ਨਜਾਇਜ਼ ਕੇਸ ਦਰਜ ਹੋਣ, ਕਿਉਂਕਿ ਉਹਨਾਂ ਨੂੰ ਡਰਾਇਆ ਹੋਇਆ। ਇਸ ਕਰਕੇ ਮੈਂ ਅੱਜ ਮੀਟਿੰਗ 'ਚ ਗਿਆ ਨਹੀਂ।
ਅੱਜ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਤੁਹਾਡੀ ਨੇਮ ਪਲੇਟ ਵੀ ਚੱਕੀ ਗਈ ਇੱਥੋਂ
ਹਾਂ। ਨਹੀਂ, ਨੇਮ ਪਲੇਟ ਤਾਂ ਮੈਂ ਅੰਡਰ ਸਸਪੈਂਸ਼ਨ ਹੈ, ਹਜੇ ਰਿਮੂਵ ਨਹੀਂ ਹੋਇਆ। ਜਦ ਤੱਕ ਮੇਰੀ ਸੈਕਟਰੀ ਲੋਕਲ ਬੋਡੀ ਮੇਰੀ ਨੋਟੀਫਿਕੇਸ਼ਨ ਨਹੀਂ ਕਰਦੇ ਇਹਦੀ ਰਿਮੂਵਲ ਦੀ, ਉਦੋਂ ਤੱਕ ਮੈਂ ਪ੍ਰਧਾਨ ਹਾਂ, ਪ੍ਰਧਾਨ ਰਵਾਂਗਾ। ਸੈਕਟਰੀ ਲੋਕਲ ਬੋਡੀ ਹੈ, ਉਹ ਮੈਨੂੰ ਹਜੇ ਇੱਕੀ ਦਿਨ ਦਾ ਦੇਣਗੇ, ਜਿਹੜਾ ਐਜ਼ ਪਰ ਲਾਅ ਹੈ ਉਹ ਦੇਣਗੇ, ਮੈਨੂੰ ਲੈਟਰ ਦੇਣਗੇ, ਕੱਢਣਗੇ, ਉਹਦਾ ਮੇਰੇ ਤੋਂ ਜਵਾਬਦੇਹੀ ਮੰਗਣਗੇ। ਉਸ ਤੋਂ ਪਹਿਲਾਂ ਮੇਰੀ ਨੇਮ ਪਲੇਟ ਨਹੀਂ ਉਤਾਰ ਸਕਦੇ। ਜੇ ਕਿਸੇ ਨੇ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਨੇਮ ਪਲੇਟ ਉਤਾਰੀ ਹੈ ਤਾਂ ਮੈਂ ਉਹਦੇ ਖਿਲਾਫ ਹਾਈ ਕੋਰਟ ਜਾਵਾਂਗਾ।